ਸਤਿ ਸ਼੍ਰੀ ਅਕਾਲ ਜੀ। The classy collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਭ ਦਾ ਆਪਣੇ YouTube channel the classy collection ਤੇ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋ ਤੇ ਚੜ੍ਹਦੀ ਕਲਾ ਦੇ ਵਿੱਚ ਹੋ। ਹਾਂਜੀ, ਅੱਜ ਫਿਰ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਹਾਂ, ਜਿਸ ਦੇ ਵਿੱਚ ਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਮਿਲੂਗੀ ਤੇ ਬਾਕੀ ਸਾਡੀਆਂ ਮਾਤਾਵਾਂ ਦੇ ਲਈ ਵੀ ਬਹੁਤ ਸੋਹਣੇ ਸੋਹਣੇ ਸੂਟ ਬਹੁਤ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਮਾਤਾਵਾਂ ਦਾ ਹਮੇਸ਼ਾ ਹੀ ਉਹ ਉਲਾਂਭਾ ਰਹਿੰਦਾ ਕਿ ਤੁਸੀਂ ਸਾਡੇ ਵਾਲੇ ਕਲਰ ਨਹੀਂ ਲੈ ਕੇ ਆਉਂਦੇ। ਅੱਜ ਬਿਲਕੁਲ ਆਪਾਂ ਉਹਨਾਂ ਵਾਲੇ ਕਲਰ ਵੀ ਲੈ ਕੇ ਆਏ ਹਾਂ ਜੀ। ਕਾਟਨ ਦੇ ਵਿੱਚ ਬਹੁਤ ਸੋਹਣਾ ਸਟੱਫ ਲੈ ਕੇ ਆਏ ਹਾਂ ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇਹ ਵਾਲੇ ਸੂਟ ਦਿਖਾਉਂਦੇ ਹਾਂ। ਤੇ ਬਾਕੀ ਬੁਟੀਕ ਦੇ ਜਿਹੜੇ ਪੀਸ ਨੇ, ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਸਿਰਫ the classy collection boutique Lehragaga ਤੋਂ ਹੀ ਮਿਲ ਸਕਦੇ ਨੇ। ਤਾਂ ਆਪਣਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਸੋਹਣੀ ਸੋਹਣੀ ਕਲੈਕਸ਼ਨ ਦੇਖਣ ਦੇ ਲਈ। ਜੇਕਰ ਤੁਸੀਂ ਇੰਸਟਾ ਤੋਂ ਸਾਨੂੰ ਵੇਖਦੇ ਹੋ ਤਾਂ ਸਾਡਾ ਚੈਨਲ ਹੈਗਾ ਜੀ the classy collection 1, ਇਹ ਆਪਣਾ ਇੰਸਟਾਗ੍ਰਾਮ ਪੇਜ ਹੈ, ਇਹਨੂੰ ਜ਼ਰੂਰ ਫੋਲੋ ਕਰੋ। ਜੇਕਰ ਤੁਸੀਂ YouTube ਤੇ ਦੇਖਦੇ ਹੋ ਤਾਂ ਆਪਾਂ ਜ਼ਿਆਦਾ ਅਪਡੇਟ ਇਸ ਚੈਨਲ ਤੇ ਰਹਿੰਦੇ ਹਾਂ। ਵੈਸੇ ਆਪਣੇ ਦੋਨੋਂ ਚੈਨਲ ਨੇ, ਤੁਸੀਂ ਸੂਟ ਵਗੈਰਾ ਦੀ ਜੋ ਵੈਰਾਈਟੀ ਹੈ ਤੁਸੀਂ ਇਸ ਚੈਨਲ ਤੇ ਦੇਖ ਸਕਦੇ ਹੋ the classy collection. ਜਿਨ੍ਹਾਂ ਭੈਣਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਸਬਸਕ੍ਰਾਈਬ ਕਰੋ। ਤੁਸੀਂ ਆਰਡਰ ਦੇਣਾ ਹੈ ਜੀ ਤਾਂ ਆਪਣਾ WhatsApp number ਹੈ 7973984974, 7974984974, ਨੋਟ ਕਰ ਲਓ। ਇਸ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਭੇਜ ਕੇ ਜਿਹੋ ਜਿਹਾ ਵੀ ਸੂਟ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਦਾ ਸੂਟ ਬਾਈ ਕਰ ਸਕਦੇ ਹੋ। ਆਰਡਰ ਤੇ ਰੈਡੀ ਹਰ ਤਰ੍ਹਾਂ ਦਾ ਕੋਈ ਵੀ ਹੈਂਡ ਵਰਕ, ਮਸ਼ੀਨ ਵਰਕ ਜੋ ਕਰਵਾਉਣਾ ਚਾਹੁੰਦੇ ਹੋ, ਹਰ ਤਰ੍ਹਾਂ ਦਾ ਜੋ ਸਟੱਫ ਹੈ ਆਪਾਂ ਅਵੇਲੇਬਲ ਕਰਦੇ ਹਾਂ, ਹਰ ਤਰ੍ਹਾਂ ਦਾ ਡਿਜ਼ਾਈਨ ਅਵੇਲੇਬਲ ਕਰਦੇ ਹਾਂ। ਓਕੇ ਜੀ, ਇਹ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਜੋ ਫਸਟ ਹੈ, ਬਹੁਤ ਸੋਹਣਾ ਕਨਸੈਪਟ ਲੈ ਕੇ ਆਏ ਹਾਂ, ਥ੍ਰੈਡ ਐਮਬ੍ਰੋਇਡਰੀ ਦੇ ਨਾਲ ਹੈਂਡ ਐਮਬ੍ਰੋਇਡਰੀ। ਕਲਰ ਡਿਜ਼ਾਈਨ ਵੇਖੋ ਸਭ ਤੋਂ ਪਹਿਲਾਂ ਕਿੰਨਾ ਸੋਹਣਾ ਹੈ। SK brand ਦਾ ਫੈਬਰਿਕ ਰਹੂਗਾ ਜੀ, ਪਿਓਰ ਲਾਈਨਿੰਗ ਜਾਰਜੱਟ। ਤੇ ਇੱਕ ਆਪਾਂ ਕੱਲ੍ਹ ਜਿਹੜੀ ਵੀਡੀਓ ਪਾਈ ਸੀ ਉਹਦੇ ਵਿੱਚ ਮਤਲਬ ਕਿ ਲਾਈਨਿੰਗ ਜਾਰਜੱਟ ਦੇ ਬਹੁਤ ਸੋਹਣੇ ਪੀਸ ਲੈ ਕੇ ਆਏ ਸੀ, ਉਹਨਾਂ ਵਿੱਚੋਂ ਇੱਕ ਦੋ ਹੀ ਪੀਸ ਬਚਿਆ ਤੇ ਬਾਕੀ ਜੋ ਰਾਮਟੈਕਸ ਦੇ ਸੂਟ ਸੀ ਉਹ ਤਕਰੀਬਨ ਸਾਰੇ ਉਹਦੇ ਹੀ ਲੈ ਲਏ ਸੀ, ਇੱਕ ਭੈਣ ਨੇ ਹੀ ਲੈ ਲਏ ਸੀ ਤੇ ਉਹਦੇ ਆਰਡਰ ਬਹੁਤ ਪੈਂਡਿੰਗ ਨੇ। ਤਾਂ ਉਹ ਸਟਾਕ ਹੈ ਜਿਹੜਾ ਜਿੰਨਾ ਭੈਣਾਂ ਦੇ ਦੁਬਾਰਾ ਆਰਡਰ ਆਏ ਸੀ ਉਹ ਸੋਲਡ ਆਊਟ ਹੋ ਚੁੱਕੇ ਸੀ, ਤਾਂ ਨੈਕਸਟ ਵੀਕ ਦੁਬਾਰਾ ਰੈਡੀ ਹੋਊਗਾ, ਤਾਂ ਆਪਣੇ ਆਰਡਰ ਹੈ ਜਿਹੜੇ ਉਹ ਲਿਖਵਾ ਸਕਦੇ ਹੋ। ਤੇ ਇਹ ਲਾਈਨਿੰਗ ਜਾਰਜੱਟ ਜਿਹੜਾ ਫੈਬਰਿਕ ਹੈ, ਕਈਆਂ ਨੂੰ ਇਹ ਹੁੰਦਾ ਕਿ ਅਸੀਂ ਜਾਰਜੱਟ ਨਹੀਂ ਵੇਅਰ ਕਰ ਸਕਦੇ। ਇਹ ਉਹ ਵਾਲਾ ਜਾਰਜੱਟ ਨਹੀਂ ਜੀ ਵੀ ਹਾਰਡ ਹੋਊਗਾ, ਇਹ ਬਿਲਕੁਲ ਕਾਟਨ ਦੀ ਤਰ੍ਹਾਂ ਬਿਲਕੁਲ ਸੌਫਟ ਫੈਬਰਿਕ ਹੈ। ਬਟ ਇਹ ਕਾਟਨ ਨਾਲੋਂ ਬੈਸਟ ਰਹਿੰਦਾ ਕਿਉਂਕਿ ਨਾ ਤਾਂ ਇਹਦੇ ਵਿੱਚ ਰਿੰਕਲ ਪੈਂਦੇ ਆ, ਜਿਵੇਂ ਫੋਰਨ ਦੇ ਵਾਲੀਆਂ ਸਾਡੀਆਂ ਭੈਣਾਂ ਨੇ ਬਾਰ-ਬਾਰ ਉਹਨਾਂ ਨੂੰ ਆਇਰਨ ਕਰਨ ਦੀ ਪ੍ਰੋਬਲਮ ਆਉਂਦੀ ਹੈ, ਤਾਂ ਕਾਟਨ ਦੇ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ, ਨਾਰਮਲ ਜਾਰਜੱਟ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ, ਨੈਚੁਰਲ ਕਰੇਪ ਤੋਂ ਨੂੰ ਵੀ ਛੱਡਦਾ, ਮਤਲਬ ਇੰਨਾ ਕੁ ਅੱਛਾ ਫੈਬਰਿਕ ਹੈ ਇਹ ਤੇ SK brand ਦਾ। ਬਾਕੀ ਫਿਨਿਸ਼ਿੰਗ ਦੇਖੋ ਜੀ ਵਰਕ ਦੀ, ਕਿੰਨਾ ਸੋਹਣਾ ਵਰਕ ਕੀਤਾ ਗਿਆ। ਨੈਕ ਲਾਈਨ ਦਾ ਜੀ ਪੈਨਲ ਨੇ, ਘੇਰੇ ਦੇ ਉੱਪਰੋਂ ਇਹ ਵਾਲਾ ਡਿਜ਼ਾਈਨ ਹੈ ਤੇ ਨਾਲ ਘੇਰੇ ਦੇ ਉੱਪਰ ਬੇਲ ਵੀ ਹੈ। ਹਰ ਇੱਕ ਏਜ ਦੇ ਲਈ ਬਿਲਕੁਲ ਵਧੀਆ ਫੈਬਰਿਕ, ਬਹੁਤ ਵਧੀਆ ਕਲਰ ਤੇ ਥ੍ਰੈਡ ਨਾਲ ਹੀ, ਨਾਲ ਦਾ ਹੀ ਥ੍ਰੈਡ ਯੂਜ਼ ਕਰਕੇ ਐਮਬ੍ਰੋਇਡਰੀ ਕੀਤੀ ਗਈ ਹੈ, ਨਾਲ ਵਿੱਚ ਤਿੱਲੇ ਦਾ ਕੰਮ ਹੈ ਤੇ ਹਾਈਲਾਈਟ ਕੀਤਾ ਗਿਆ ਸਾਰਾ ਪਰਲ ਦੇ ਨਾਲ, ਮੋਤੀ ਦੇ ਨਾਲ ਸਾਰਾ ਇਹ ਹੈਂਡ ਵਰਕ ਕੀਤਾ ਗਿਆ ਜੀ। ਤੇ ਇਹ ਆ ਗਿਆ ਜੀ ਆਪਣਾ ਬਾਟਮ ਦਾ ਵਰਕ ਤੇ ਸਲੀਵਸ ਇਹਦੀਆਂ ਰਹਿਣਗੀਆਂ ਹੈਵੀ। ਇਹ ਆ ਗਿਆ ਹੈਵੀ ਸਲੀਵਸ ਦਾ ਵਰਕ, ਦੇਖੋ।
ਬਹੁਤ ਜ਼ਿਆਦਾ ਸੋਹਣਾ ਕੰਮ ਹੈ। ਦੁਪੱਟਾ ਵੀ ਬਹੁਤ ਪਿਆਰਾ ਇਸ ਦਾ। ਦੁਪੱਟੇ ਦੀ ਡਿਜ਼ਾਈਨਿੰਗ ਵੇਖੋ ਜੀ, ਸਭ ਤੋਂ ਪਹਿਲਾਂ ਦੇਖੋ, ਫੋਰ ਸਾਈਡ ਜੋ ਬੇਲ ਹੈ, ਬਹੁਤ ਸੋਹਣੀ ਬੇਲ ਹੈ। ਦੇਖੋ, ਡਿਫਰੈਂਟ ਡਿਫਰੈਂਟ ਬੇਲ ਮਿਲੂਗੀ ਤੁਹਾਨੂੰ। ਇਸ ਪੱਲੇ ਤੇ ਅਲੱਗ ਤਰ੍ਹਾਂ ਦੀ ਡਿਜ਼ਾਈਨ ਆਊਗੀ, ਨਾਲ ਫਿਨਿਸ਼ਿੰਗ, ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ। ਦੇਖੋ, ਤੁਹਾਨੂੰ ਜੋ ਬ੍ਰਾਂਡ ਦਾ ਪੀਸ ਹੁੰਦਾ ਉਸੇ ਤੇ ਤੁਹਾਨੂੰ ਇਦਾਂ ਪ੍ਰੋਪਰ ਫਿਨਿਸ਼ਿੰਗ ਮਿਲਦੀ ਹੈ, ਨਹੀਂ ਨਹੀਂ ਮਿਲਦੀ। ਦੇਖੋ, ਇਸ ਪੱਲੇ ਦੇ ਉੱਪਰ ਇਦਾਂ ਦਾ ਵਰਕ ਆਊਗਾ, ਦੂਸਰੇ ਪੱਲੇ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਆਊਗਾ ਜੀ। ਬੇਲ ਸਾਰੇ ਦੇ ਵਿੱਚ ਫਲਾਵਰ ਆਉਣਗੇ, ਪ੍ਰੋਪਰ ਫੋਰ ਸਾਈਡ ਫਿਨਿਸ਼ਿੰਗ ਹੋਊਗੀ। ਦੁਪੱਟਾ ਇੰਨਾ ਕੁ ਵਧੀਆ, 2.5 ਮੀਟਰ ਦਾ ਦੁਪੱਟਾ, ਪ੍ਰੋਪਰ ਸਿਰ ਤੇ ਰਹਿਣ ਵਾਲਾ, ਬਿਲਕੁਲ ਸੌਫਟ ਦੁਪੱਟਾ ਹੈ ਜੀ। ਇਹਦੇ ਵਿੱਚ ਦੋ ਕਲਰ ਹੀ ਮਿਲਣਗੇ ਤੁਹਾਨੂੰ ਤੇ ਪਲੀਜ਼ ਬੁੱਕ ਜਲਦੀ ਕਰਿਓ ਕਿਉਂਕਿ ਇਹ ਸਟਾਕ ਬਹੁਤ ਜਲਦੀ ਕਲੀਅਰ ਹੋਣਾ। ਦੂਸਰਾ ਇਹ ਵਾਲਾ ਆ ਜਾਊਗਾ। ਦੋਨੋਂ ਕਲਰ ਬਹੁਤ ਜ਼ਿਆਦਾ ਸੋਹਣੇ ਰੈਡੀ ਕਰਵਾਏ ਨੇ ਆਪਾਂ। ਦੇਖੋ ਜੀ, ਮੋਵ ਕਲਰ ਦੇ ਵਿੱਚ ਆ ਗਿਆ। ਬਹੁਤ ਜ਼ਿਆਦਾ ਸੋਹਣਾ ਵਰਕ, ਬਹੁਤ ਸੋਹਣਾ ਕਨਸੈਪਟ ਹੈ। ਹੈਵੀ ਸਲੀਵਸ, ਬਾਟਮ ਵਰਕ, ਨਾਲ ਹੈਂਡ ਵਰਕ ਹੈ ਸਾਰਾ। ਹੈਵੀ ਸਲੀਵਸ ਆ ਜਾਣਗੀਆਂ। ਦੁਪੱਟਾ ਵੇਖੋ, ਦੇਖੋ ਜੀ, ਦੁਪੱਟੇ ਦਾ ਕੰਮ ਕਿੰਨਾ ਸੋਹਣਾ। ਫੁੱਲੀ ਪਾਰਟੀ ਵੇਅਰ ਸੂਟ ਹੈ ਤੇ ਪ੍ਰਾਈਸ ਰਹੂਗਾ ਸਿਰਫ ਔਰ ਸਿਰਫ 2295, ਓਨਲੀ 2295 ਰੇਟ ਰਹੂਗਾ। ਲੈ ਸਕਦੇ ਹੋ, ਦੋ ਹੀ ਕਲਰ ਅਵੇਲੇਬਲ ਨੇ। ਜਿਨ੍ਹਾਂ ਦਾ ਪਹਿਲਾ ਆਰਡਰ ਆਉਂਦਾ ਉਸੇ ਨੂੰ ਮਿਲ ਜੂਗਾ ਜੀ। ਦੋਨੋਂ ਕਲਰ ਬਹੁਤ ਸੋਹਣੇ ਨੇ। ਫੈਬਰਿਕ ਦੀ ਫੁੱਲ ਗਾਰੰਟੀ ਹੈ, ਇੰਨਾ ਜ਼ਿਆਦਾ ਵਧੀਆ ਫੈਬਰਿਕ ਹੈ, ਤੁਸੀਂ ਇੱਕ ਵਾਰ ਬਾਏ ਕਰੋਗੇ ਤਾਂ ਦੁਬਾਰਾ ਦੁਬਾਰਾ ਤੁਹਾਡੇ ਰਿਪੀਟ ਆਰਡਰ ਆਉਣਗੇ। ਤੇ ਅਗਲਾ ਜੋ ਕਨਸੈਪਟ ਹੈ ਜੀ, ਇਹ ਕਾਟਨ ਦੇ ਉੱਪਰ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਕੰਮ ਹੈ ਕਾਟਨ ਦੇ ਉੱਪਰ। ਦੇਖੋ, ਦੋ ਕਲਰ ਮਿਲਣਗੇ, ਲਾਈਟ ਕਾਪਰ ਸ਼ੇਡ ਐਂਡ ਬਿਲਕੁਲ ਲਾਈਟ ਫਿਰੋਜ਼ੀ, ਦੋ ਕਲਰ ਨੇ। ਓਪਨ ਕਰਕੇ ਦਿਖਾਉਂਦੇ ਆ ਤੁਹਾਨੂੰ ਕਿ ਕੰਮ ਕਿੰਨਾ ਸੋਹਣਾ ਹੈ। ਰਾਮਟੈਕਸ ਕਾਟਨ ਹੈ ਜੀ। ਸਭ ਤੋਂ ਪਹਿਲਾਂ ਫੈਬਰਿਕ ਕਲੀਅਰ ਕਰ ਦਈਏ, ਪਿਓਰ ਰਾਮਟੈਕਸ ਕਾਟਨ ਬ੍ਰਾਂਡ ਦਾ ਫੈਬਰਿਕ ਹੈ। ਨੈਕ ਲਾਈਨ ਸੋਬਰ ਜਿਹਾ ਕੰਮ ਹੈ ਤੇ ਜ਼ਿਆਦਾ ਨਹੀਂ ਹੈਗਾ। ਘੇਰਾ ਦੇਖੋ, ਇਹ ਸਾਰਾ ਐਮਬ੍ਰੋਇਡਰੀ ਹੈ ਜੀ, ਕੋਈ ਇਹ ਨਹੀਂ ਹੈਗਾ ਕਿ ਕੋਈ ਫੀਤਾ ਲੱਗਿਆ ਜਾਂ ਲੈਸ ਲੱਗੀ, ਸਾਰਾ ਵਰਕ ਦੇ ਨਾਲ ਡਿਜ਼ਾਈਨ ਕੀਤਾ ਗਿਆ। ਇਹ ਫਲਾਵਰ ਆਊਗਾ ਤੁਹਾਡੇ ਘੇਰੇ ਦੇ ਉੱਪਰ। ਰਾਮਟੈਕਸ ਕਾਟਨ ਹੈ ਜੀ, ਬਹੁਤ ਵਧੀਆ ਫੈਬਰਿਕ। ਇਹ ਆ ਗਿਆ ਸਲੀਵਸ ਦਾ। ਕੋਈ ਭੈਣ ਬਾਟਮ ਤੇ ਕਰਨਾ ਚਾਹੁੰਦੀ ਹੈ ਤਾਂ ਬਾਟਮ ਤੇ ਵੀ ਕਰ ਸਕਦੇ ਹੋ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਬਹੁਤ ਜ਼ਿਆਦਾ ਵਧੀਆ ਫੈਬਰਿਕ ਹੈ। ਹੁਣ ਇਹਦਾ ਦੁਪੱਟਾ ਦੇਖੋ, ਪਿਓਰ ਮਸਲੀਨ ਦਾ ਕਿੰਨਾ ਸੋਹਣਾ ਦੁਪੱਟਾ ਡਾਈ ਹੋਇਆ। ਵੈਸੇ ਮੈਨੂੰ ਇਹ ਸੂਟ ਨਾਲੋਂ ਦੁਪੱਟਾ ਜ਼ਿਆਦਾ ਸੋਹਣਾ ਲੱਗਿਆ। ਦੇਖੋ, ਸੂਟ ਬਣ ਕੇ ਇੰਨਾ ਕੁ ਵਧੀਆ ਲੱਗੂਗਾ ਨਾ ਇਹ ਦੁਪੱਟੇ ਦੇ ਨਾਲ।
ਤੇ ਰੇਟ ਸੁਣਿਓ, ਬਿਲਕੁਲ ਘੱਟ ਪ੍ਰਾਈਸ। ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਡਾਈ ਹੋਇਆ। ਤੁਸੀਂ ਮੰਨ ਕੇ ਚੱਲੋ ਕਿ 1000 ਤਾਂ ਐਦਾਂ ਦੇ ਦੁਪੱਟੇ ਤੇ ਖਰਚ ਆਉਂਦਾ। ਡਾਈ ਦੇਖੋ ਕਿੰਨੀ ਸੋਹਣੀ ਹੋਈ ਹੈ। ਤੇ ਇੱਥੇ ਤੁਹਾਨੂੰ ਇਹ ਸੂਟ ਮਿਲ ਰਿਹਾ ਸਿਰਫ 1895। ਰਾਮਟੈਕਸ ਦਾ ਸੂਟ ਹੈ ਜੀ, ਪਿਓਰ ਮਸਲੀਨ ਦੁਪੱਟਾ, ਸਿਰਫ 1895। ਦੋਨੋਂ ਕਲਰ ਸੋਹਣੇ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ। ਤੁਹਾਨੂੰ ਜਿਹੜਾ ਪਸੰਦ ਹੈ, ਆਪਣੇ ਟੇਸਟ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਨੈਕ ਲਾਈਨ, ਘੇਰਾ ਸੇਮ ਸਲੀਵਸ ਦਾ ਆ ਜਾਊਗਾ ਜੀ। ਤੇ ਦੁਪੱਟਾ, ਇਹਦਾ ਦੁਪੱਟਾ ਵੀ ਸੇਮ ਡਾਈ ਹੋਇਆ। ਉਹ ਥੋੜਾ ਡਾਰਕ ਹੈ, ਇਹ ਥੋੜਾ ਲਾਈਟ ਹੈ, ਉਸ ਦੇ ਹਿਸਾਬ ਨਾਲ ਇਹਦਾ ਕਲਰ ਆ ਰਿਹਾ ਵੀਡੀਓ ਦੇ ਵਿੱਚ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ। ਠੀਕ ਹੈ ਜੀ, ਲੈ ਸਕਦੇ ਹੋ। ਦੋਨੋਂ ਕਲਰ ਅਵੇਲੇਬਲ ਨੇ ਆਪਣੇ ਕੋਲ। ਪ੍ਰਾਈਸ ਤੁਹਾਨੂੰ ਦੱਸ ਦਿੱਤਾ, ਰਾਮਟੈਕਸ ਫੈਬਰਿਕ ਹੈ, 1895, pure muslin dupatta, tie and dye. ਅੱਗੇ ਵਾਲਾ ਪੀਸ ਆ ਗਿਆ ਜੀ। ਇਹ ਡੋਲ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਚੱਲ ਰਿਹਾ ਕੋਰਾ ਕਾਟਨ ਦੇ ਉੱਪਰ। ਫੈਬਰਿਕ ਰਹੂਗਾ ਕੋਰਾ ਕਾਟਨ। ਇਹਦਾ ਹੀ ਜੋ ਐਮਬ੍ਰੋਇਡਰੀ ਆਊਗੀ ਜੀ, ਫਰੰਟ ਬੈਕ ਸਾਰੇ ਤੇ ਆਊਗੀ, ਚਾਹੇ ਤੁਸੀਂ ਸਲੀਵ ਤੇ ਤੇ ਫਰੰਟ ਤੇ ਕਰ ਸਕਦੇ ਹੋ। ਵਰਕ ਵੇਖੋ ਕਿੰਨਾ ਸੋਹਣਾ ਡੋਲ ਵਾਲਾ ਵਰਕ ਹੈ, ਬਹੁਤ ਸੋਹਣਾ ਵਰਕ ਹੈ। ਕੋਰਾ ਕਾਟਨ ਫੈਬਰਿਕ ਹੈ, ਨਾਲ ਬਲੈਕ ਬਾਟਮ ਆਊਗੀ। ਦੁਪੱਟਾ ਇਹਦਾ ਵੀ ਮਸਲੀਨ ਦਾ ਆਊਗਾ, ਟਾਈ ਐਂਡ ਡਾਈ। ਦੇਖੋ, ਬਹੁਤ ਸੋਹਣਾ ਕਨਸੈਪਟ ਹੈ। ਤੇ ਇਹ ਵਾਲਾ ਜਿਹੜਾ ਸੂਟ ਹੈ, ਇਹਦਾ ਪ੍ਰਾਈਸ ਰਹੂਗਾ ਓਨਲੀ 799, ਸਿਰਫ ਔਰ ਸਿਰਫ 799। ਮਸਲੀਨ ਦੇ ਟਾਈ ਡਾਈ ਦੁਪੱਟੇ ਦੇ ਨਾਲ, ਕੋਰਾ ਕਾਟਨ ਫੈਬਰਿਕ ਹੈ, ਬਹੁਤ ਸੋਹਣੀ ਐਮਬ੍ਰੋਇਡਰੀ ਹੈ, 799 ਓਨਲੀ। ਤੇ ਹੁਣ ਤੁਹਾਨੂੰ ਦਿਖਾਈਏ ਆਪਾਂ ਸਪੈਸ਼ਲ ਸਾਡੀਆਂ ਮਾਤਾਵਾਂ ਵਾਲੇ ਸੂਟ, ਉਹ ਵੀ ਬਹੁਤ ਘੱਟ ਪ੍ਰਾਈਸ ਦੇ ਵਿੱਚ। ਕਾਟਨ ਫੈਬਰਿਕ ਆਊਗਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਇਹਦਾ ਵਰਕ ਦਿਖਾਉਂਦੇ ਆ, ਫਿਰ ਦਿਖਾਵਾਂਗੇ ਇਹਦੇ ਕਲਰ। ਬਹੁਤ ਜ਼ਿਆਦਾ ਵਧੀਆ ਕੈਮਰਿਕ ਕਾਟਨ ਯੂਜ਼ ਹੋਈ ਹੈ, ਕੋਈ ਲਾਈਨਿੰਗ ਨਹੀਂ ਲੱਗੂਗੀ। ਸਾਡੀਆਂ ਮਾਤਾਵਾਂ ਨੇ ਆਪਣੇ ਲਈ ਲੈਣੇ ਨੇ, ਸਾਡੀਆਂ ਭੈਣਾਂ ਨੇ ਗਿਫਟ ਕਰਨੇ ਨੇ, ਤਾਂ ਬਹੁਤ ਸੋਹਣੇ ਸੂਟ ਨੇ। ਬਹੁਤ ਬਰੀਕੀ ਦੇ ਨਾਲ ਕਿੰਨਾ ਸੋਹਣਾ ਦੇਖੋ ਕੰਮ ਹੋਇਆ। ਠੀਕ ਹੈ ਜੀ, ਉੱਪਰ ਤੱਕ ਸਾਰੇ ਚ ਬੂਟੀ ਆਊਗੀ। ਬਹੁਤ ਸੋਹਣਾ ਘੇਰੇ ਦਾ ਕੰਮ ਹੈ, ਉੱਪਰ ਤੱਕ ਸਾਰੀ ਬੂਟੀ ਹੈ। ਪੂਰਾ ਸੈੱਟ ਰੈਡੀ ਹੋਇਆ 10 ਕਲਰਸ ਦਾ। ਇਹ ਆਊਗਾ ਗ੍ਰੇ ਕਲਰ, ਬਿਲਕੁਲ ਲਾਈਟ ਜਿਹਾ ਗ੍ਰੇ। ਹੁਣ ਤੁਸੀਂ ਇਹਦੇ ਨਾਲ ਦੁਪੱਟਾ ਦੇਖੋ ਕਿ ਦੁਪੱਟਾ ਕਿੰਨਾ ਸੋਹਣਾ ਹੈ। ਦੁਪੱਟੇ ਨੂੰ ਕਰੋਸ਼ੀਏ ਵਾਲੀ ਗੋਟ ਲੱਗੀ ਹੋਊਗੀ। ਆਪਣੇ ਤੁਸੀਂ ਮਦਰ ਇਨ ਲਾ ਲਈ, ਮਦਰ ਲਈ ਜਾਂ ਕਿਸੇ ਵੀ ਬਜ਼ੁਰਗ ਦੇ ਲਈ ਤੁਸੀਂ ਲੈਣਾ ਚਾਹੁੰਦੇ ਹੋ, ਗਿਫਟ ਕਰਨਾ ਚਾਹੁੰਦੇ ਹੋ, ਤਾਂ ਦੇਖੋ ਐਦਾਂ ਦਾ ਕਨਸੈਪਟ ਹੈ, ਤੁਹਾਨੂੰ 2000 ਤੋਂ ਘੱਟ ਨਹੀਂ ਮਿਲਦਾ ਕਿਤੇ ਵੀ। ਤੇ ਆਪਣੇ ਕੋਲੋਂ ਤੁਸੀਂ ਰੇਟ ਸੁਣਿਓ। ਦੇਖੋ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ, ਕਿੰਨਾ ਸੋਹਣਾ ਕੰਮ ਹੈ ਤੇ ਨਾਲ ਫੋਰ ਸਾਈਡ ਕਰੋਸ਼ੀਏ ਵਾਲੀ ਲੈਸ ਹੈ। ਤੇ ਦੁਪੱਟਾ ਵੀ ਬਹੁਤ ਵਧੀਆ ਮਲ ਕਾਟਨ ਦਾ ਦੁਪੱਟਾ ਹੈਗਾ।
ਹੁਣ ਇਸ ਤੁਸੀਂ ਕਲਰ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਆਰਡਰ ਕਰਨੇ ਨੇ। ਦੇਖੋ ਜੀ, ਬਿਲਕੁਲ ਫਿੱਕਾ ਜਿਹਾ ਯੈਲੋ ਲੈਮਨ ਕਹਿੰਦੇ, ਇੱਕ ਤਾਂ ਲੈਮਨ ਥੋੜਾ ਡਾਰਕ ਹੁੰਦਾ, ਇਹ ਬਿਲਕੁਲ ਫਿੱਕਾ ਜਿਹਾ ਲੈਮਨ ਕਲਰ ਹੈ। ਦੇਖੋ, ਕਰੋਸ਼ੀਏ ਵਾਲੀ ਲੈਸ ਫੋਰ ਸਾਈਡ, ਡਿਜ਼ਾਈਨ ਦੇਖੋ, ਸਾਰੇ ਚ ਬੂਟੀ ਇਹ ਚ ਆਊਗੀ ਜੀ। ਹਾਂਜੀ, ਅਗਲਾ ਜਿਹੜਾ ਕਲਰ ਆ ਗਿਆ, ਇਹ ਆਊਗਾ ਆਪਣਾ ਲਾਈਟ ਜਿਹਾ ਗੋਲਡਨ ਕਲਰ। ਤੁਸੀਂ ਕਲਰ ਦੇਖੀ ਜਾਓ। ਦੁਪੱਟੇ 'ਚ ਸਾਰੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਆਪਾਂ ਸਾਰੇ ਓਪਨ ਨਹੀਂ ਕਰਾਂਗੇ। ਜਿਵੇਂ ਤੁਹਾਨੂੰ ਪਹਿਲਾ ਦੁਪੱਟਾ ਦਿਖਾਇਆ, ਸਾਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਬੂਟੀ ਆਊਗੀ ਜੀ। ਫੋਰ ਸਾਈਡ ਕਰੋਸ਼ੀਏ ਨਾਲ ਲੈਸ ਲੱਗੀ ਹੋਊਗੀ, ਗੋਟ ਲੱਗੀ ਹੋਊਗੀ। ਤੀਸਰਾ ਕਲਰ ਵੀ ਸੋਹਣਾ ਹੈ। ਚੌਥਾ ਕਲਰ ਆ ਗਿਆ ਜੀ ਪਿੰਕ, ਸੇਮ ਦੁਪੱਟੇ ਦੇ ਨਾਲ। ਪਿੰਕ ਕਲਰ ਵੀ ਬਹੁਤ ਸੋਹਣਾ ਲੱਗ ਰਿਹਾ ਜੀ। ਇਸ ਤੋਂ ਬਾਅਦ ਆ ਗਿਆ ਲਾਈਟ ਫਿਰੋਜ਼ੀ ਕਲਰ, ਬਿਲਕੁਲ ਲਾਈਟ ਜਿਹਾ ਫਿਰੋਜ਼ੀ ਕਲਰ ਹੈ। ਇਹ ਵੀ ਕਲਰ ਛੱਡਣ ਵਾਲਾ ਨਹੀਂ। ਜਲਦੀ ਜਲਦੀ ਆਪਣੇ ਆਪਣੇ ਕਲਰ ਸਿਲੈਕਟ ਕਰ ਲਓ ਬਈ, ਕਿਉਂਕਿ ਇਹ ਇੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਦੇ ਰਹੇ ਆ ਕਿ ਵੀਡੀਓ ਦੇਖਣ ਸਾਰ ਇਹ ਜਿਹੜੇ ਹੈਗੇ ਨੇ ਸਟਾਕ ਆਊਟ ਹੋਣਗੇ ਸੂਟ। ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ, ਬਾਵਾ ਸ਼ੇਡ। ਇਹ ਆ ਗਿਆ ਆਪਣਾ ਬਦਾਮੀ ਰੰਗ ਹੈ ਨਾ, ਸਾਡੀਆਂ ਮਾਤਾਵਾਂ ਬਹੁਤ ਪਸੰਦ ਕਰਦੀਆਂ ਨੇ ਬਦਾਮੀ ਕਲਰ। ਦੇਖੋ ਜੀ, ਪਲੀਜ਼ ਜਦੋਂ ਵੀ ਤੁਸੀਂ ਫੋਟੋ ਲਓਗੇ, ਸਕਰੀਨਸ਼ਾਟ ਭੇਜੋਗੇ ਤਾਂ ਪ੍ਰੋਪਰ ਇਹਨੂੰ ਮਾਰਕ ਕਰਕੇ ਭੇਜ ਦਿਓ ਕਿ ਤੁਹਾਨੂੰ ਕਿਹੜਾ ਸੂਟ ਚਾਹੀਦਾ, ਕਿਉਂਕਿ ਕਾਫੀ ਸਾਰੇ ਸੂਟ ਨੇ, ਤੁਹਾਡੇ ਤੱਕ ਸਹੀ ਪੀਸ ਪਹੁੰਚੇ ਇਸ ਲਈ। ਇਹ ਦੇਖ ਸਕਦੇ ਹੋ ਜੀ, ਇਹ ਵੀ ਬਹੁਤ ਪਿਆਰਾ ਕਲਰ ਹੈ, ਬਿਲਕੁਲ ਲਾਈਟ ਜਿਹਾ ਗੋਲਡਨ ਸਕਿਨ ਕਲਰ ਕਹਿ ਸਕਦੇ ਆਪਾਂ, ਸਕਿਨ ਕਲਰ ਹੈ ਜੀ। ਇਹਨਾਂ ਨੂੰ ਕਿਸੇ ਵੀ ਸੂਟ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਬਹੁਤ ਵਧੀਆ ਕਾਟਨ ਹੈਗੀ। ਦੇਖੋ, ਅਗਲਾ ਆ ਗਿਆ ਜੀ ਕੈਮਲ ਕਲਰ। ਜਿਸ ਤਰ੍ਹਾਂ ਤੁਹਾਨੂੰ ਫਸਟ ਡਿਜ਼ਾਈਨ ਵਿਖਾਇਆ ਸੀ, ਹਰ ਇੱਕ ਸੂਟ ਦੇ ਵਿੱਚ ਉੱਪਰ ਤੱਕ ਬੂਟੀ ਆਊਗੀ, ਨੀਚੇ ਘੇਰੇ ਦੀ ਬੇਲ ਆਊਗੀ। ਹਰ ਇੱਕ ਸੂਟ ਦਾ ਜਿਹੜਾ ਦੁਪੱਟਾ ਆਊਗਾ ਜੀ, ਬਹੁਤ ਵਧੀਆ ਮਲ ਕਾਟਨ ਦਾ ਦੁਪੱਟਾ ਹੋਊਗਾ, ਸਾਰੇ ਦੁਪੱਟੇ ਦੇ ਵਿੱਚ ਬੂਟੀ ਹੋਊਗੀ ਜੀ, ਪੂਰਾ ਲੰਬਾ ਚੌੜਾ ਦੁਪੱਟਾ ਹੋਊਗਾ, ਫੋਰ ਸਾਈਡ ਕਰੋਸ਼ੀਏ ਨਾਲ ਗੋਠ ਲੱਗੀ ਹੋਊਗੀ। ਸਾਰੇ ਕਲਰ ਤੁਹਾਨੂੰ ਦਿਖਾ ਦਿੱਤੇ ਨੇ, ਤੁਸੀਂ ਆਪਣੇ ਪਸੰਦ ਦਾ ਕਲਰ ਮਾਰਕ ਕਰਕੇ ਭੇਜ ਸਕਦੇ ਹੋ ਤੇ ਮੰਗਵਾ ਸਕਦੇ ਹੋ। ਹੁਣ ਤੁਹਾਨੂੰ ਇਹਦਾ ਪ੍ਰਾਈਸ ਦੱਸਦੇ ਹਾਂ। ਦੇਖੋ ਕਿੰਨੇ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਇਹ ਸੂਟ, ਦੁਪੱਟਾ, ਦੁਪੱਟਾ ਵੀ ਐਮਬ੍ਰੋਇਡਰੀ, ਸੂਟ ਵੀ ਐਮਬ੍ਰੋਇਡਰੀ, ਸਿਰਫ ਔਰ ਸਿਰਫ 995। ਸਟਾਕ ਲਿਮਟਿਡ ਹੈ, ਬਹੁਤ ਜਲਦੀ ਕਲੀਅਰ ਹੋਊਗਾ, ਤਾਂ ਆਪਣੇ ਆਪਣੇ ਸੂਟ ਛੇਤੀ ਬੁੱਕ ਕਰ ਲਓ। ਸਿਰਫ ਔਰ ਸਿਰਫ 995, ਹੈਵੀ ਐਮਬ੍ਰੋਇਡਰੀ, ਬਹੁਤ ਸੋਹਣਾ ਫੈਬਰਿਕ, ਸਾਰੇ ਕਲਰ ਨੇ ਜੀ। 995, ਰੇਟ ਨੋਟ ਕਰ ਲਿਆ ਹੋਣਾ ਸਾਰੀਆਂ ਭੈਣਾਂ ਨੇ। ਹੁਣ ਤੁਹਾਡੇ ਲਈ ਲੈ ਕੇ ਆਪਾਂ ਫੁਲਕਾਰੀਆਂ। ਜਿਸ ਤਰ੍ਹਾਂ ਤੁਹਾਨੂੰ ਕਿਹਾ ਸੀ ਕਿ ਆਪਾਂ ਹਰ ਰੋਜ਼ ਦੀ ਵੀਡੀਓ ਦੇ ਵਿੱਚ ਦੋ ਤਿੰਨ ਡਿਜ਼ਾਈਨ ਫੁਲਕਾਰੀਆਂ ਦੇ ਲੈ ਕੇ ਆਇਆ ਕਰਾਂਗੇ। ਬਹੁਤ ਸੋਹਣੇ ਬਾਗ ਫੁਲਕਾਰੀਆਂ ਅੱਜ ਫਿਰ ਲੈ ਕੇ ਆਏ ਹਾਂ ਜੀ। ਇਹ ਚਨੂਨ ਦੇ ਉੱਪਰ ਰੈਡੀ ਹੋਏ ਹੋਣਗੇ। ਹਾਂਜੀ, ਦੇਖੋ ਕਿਤੇ ਵੀ ਕੋਈ ਐਦਾਂ ਦਾ ਤੁਹਾਨੂੰ ਮਤਲਬ ਕਿ ਇਹਦੇ ਵਿੱਚ ਕੱਪੜਾ ਨਹੀਂ ਦਿਖ ਰਿਹਾ, ਇੰਨਾ ਜਿਹੜਾ ਵਰਕ ਹੈਗੀਆਂ ਲਾਈਟ weight ਨੇ, ਬਟ ਸਾਰਾ ਪੂਰਾ ਗੁੰਦਮਾ ਵਰਕ ਕੀਤਾ ਹੋਇਆ, ਕਿਤੇ ਵੀ ਤੁਹਾਨੂੰ ਫੈਬਰਿਕ ਨਹੀਂ ਦਿਖ ਰਿਹਾ, ਸਾਰਾ ਜਿਹੜਾ ਪੱਟ ਦੀਆਂ ਰੀਲਾਂ ਹੀ ਦਿਖ ਰਹੀਆਂ ਨੇ। ਇੰਨਾ ਸੋਹਣਾ ਜਿਹੜਾ ਕੰਮ ਹੈ ਤੇ ਉੱਪਰੋਂ ਫਿਨਿਸ਼ਿੰਗ ਵੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ। ਫੋਰ ਸਾਈਡ ਸਾਰੀ ਫਿਨਿਸ਼ਿੰਗ ਦੇ ਨਾਲ ਮਿਲਣਗੀਆਂ। ਤੇ ਸਭ ਤੋਂ ਪਹਿਲਾ ਡਿਜ਼ਾਈਨ ਵੇਖੋ, ਦੇਖੋ ਜੀ, ਬਿਲਕੁਲ ਲਾਈਟ weight, ਕਿਉਂਕਿ ਜ਼ਿਆਦਾ ਹੈਵੀ ਫੁਲਕਾਰੀਆਂ ਕਈ ਵਾਰ ਇਹ ਹੁੰਦਾ ਕਿ ਆਪਾਂ ਸੰਭਾਲ ਨਹੀਂ ਸਕਦੇ, ਤਾਂ ਬਿਲਕੁਲ ਲਾਈਟ weight ਇਹ ਫੁਲਕਾਰੀਆਂ ਨੇਗੀਆਂ। ਪਹਿਲਾ ਡਿਜ਼ਾਈਨ ਹੈ ਜੀ। ਸਾਰੇ ਦੇ ਸਾਰੇ ਡਿਜ਼ਾਈਨ ਬਹੁਤ ਸੋਹਣੇ ਨੇ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ, ਬਹੁਤ ਸੋਹਣੀਆਂ ਫੁਲਕਾਰੀਆਂ ਨੇ, ਚਨੂਨ ਦੇ ਉੱਪਰ ਰੈਡੀ ਹੋਈਆਂ ਨੇ ਜੀ। ਦੇਖੋ ਇਹ ਵਾਲਾ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣਾ। 3000 3500 ਦੀ ਤੁਸੀਂ ਇਦਾਂ ਦੀ ਫੁਲਕਾਰੀ ਬਾਏ ਕਰਦੇ ਹੋ, ਬਟ ਆਪਣੇ ਕੋਲ ਇਹਨਾਂ ਫੁਲਕਾਰੀਆਂ ਦਾ ਪ੍ਰਾਈਸ ਬਹੁਤ ਘੱਟ ਰਹੂਗਾ। ਇਹ ਦੇਖੋ ਜੀ ਕਿੰਨਾ ਸੋਹਣਾ ਕਲਰ ਕੰਬੀਨੇਸ਼ਨ ਹੈ, black, maroon, rust and golden, ਸਭ ਤੋਂ ਸੋਹਣਾ ਕਲਰ। ਹਾਂਜੀ, ਹੁਣ ਆਪਾਂ ਤੁਹਾਨੂੰ ਇਹਦਾ ਦੱਸਦੇ ਹਾਂ ਪ੍ਰਾਈਸ। ਇਹਨਾਂ ਵਿੱਚੋਂ ਤੁਸੀਂ ਇਹ ਦੋ ਜਿਹੜੀਆਂ ਫੁਲਕਾਰੀਆਂ ਨੇ, ਉਹਨਾਂ ਦੋਨਾਂ ਦਾ ਜਿਹੜਾ ਪ੍ਰਾਈਸ ਆ ਉਹ ਸੇਮ ਆ। ਇਹਨਾਂ ਦੋਨਾਂ ਵਿੱਚੋਂ ਤੁਸੀਂ ਕੋਈ ਵੀ ਫੁਲਕਾਰੀ ਲੈਂਦੇ ਹੋ, ਇਹ ਤੁਹਾਨੂੰ ਪਊਗੀ ਜੀ 1795, ਓਨਲੀ 1795। ਸਾਰਾ ਪੱਟ ਦੀਆਂ ਰੀਲਾਂ ਦਾ ਕੰਮ ਹੈ ਇਹ ਵੀ, ਕੋਈ ਇਹ ਨਹੀਂ ਹੈਗਾ ਕਿ ਜੋ ਆਪਣੀਆਂ ਥਰੈਡ ਐਮਬ੍ਰੋਇਡਰੀ ਵਾਲੀਆਂ ਰੀਲਾਂ ਨੇ ਮਸ਼ੀਨ ਵਰਕ ਉਹਦੇ ਨਾਲ ਹੋਇਆ, ਇਹ ਸਾਰਾ ਪੱਟ ਦਾ ਹੀ ਕੰਮ ਹੈ, ਬਹੁਤ ਸੋਹਣਾ ਕੰਮ ਹੈ ਜੀ। ਜਿਹੜੀ ਇਹ ਵਾਲੀ ਫੁਲਕਾਰੀ ਹੈ ਇਹਦਾ ਪ੍ਰਾਈਸ ਰਹੂਗਾ 1895, ਠੀਕ ਹੈ ਜੀ। ਇਹਨਾਂ ਵਿੱਚੋਂ ਜਿਹੜੀ ਵੀ ਤੁਸੀਂ ਪਸੰਦ ਕਰਦੇ ਹੋ ਫੁਲਕਾਰੀ ਬਾਏ ਕਰ ਸਕਦੇ ਹੋ। ਇਹ ਸੀ ਅੱਜ ਦੀ ਵੀਡੀਓ।
ਤੇ ਉਮੀਦ ਕਰਦੇ ਹਾਂ ਸਾਰੀਆਂ ਭੈਣਾਂ ਨੂੰ ਜਿਹੜੀ ਵੀਡੀਓ ਅੱਜ ਦੀ ਵੀ ਹੈਲਪਫੁਲ ਰਹੂਗੀ, ਕਿਉਂਕਿ ਬਹੁਤ ਘੱਟ ਪ੍ਰਾਈਸ ਦੇ ਵਿੱਚ ਬਹੁਤ ਸੋਹਣਾ ਸਟਾਕ ਆਪਾਂ ਹਰ ਵਾਰ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਕੱਲ੍ਹ ਫਿਰ ਮਿਲਦੇ ਹਾਂ ਹੋਰ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ। ਜਦ ਤੱਕ ਇਹ ਵਾਲੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਵੀ ਜ਼ਰੂਰ ਕਰੋ। ਕੋਈ ਮਤਲਬ ਕਿ ਹਰ ਤਰ੍ਹਾਂ ਦਾ ਪੋਜ਼ਿਟਿਵ, ਨੈਗੇਟਿਵ, ਤੁਹਾਨੂੰ ਕੋਈ ਮਤਲਬ ਇਹ ਲੱਗਦਾ ਵੀ ਇੱਥੇ ਕਮੀ ਹੈ, ਤਾਂ ਉਹ ਵਾਲੇ ਕਮੈਂਟ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਅਸੀਂ ਆਪਣੀ ਕਮੀ ਨੂੰ ਇੰਪਰੂਵ ਕਰੀਏ। ਓਕੇ ਜੀ, ਸਤਿ ਸ਼੍ਰੀ ਅਕਾਲ।